ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਅਸ਼ਟਪਦੀ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰ ਸਰਬ ਕੋ ਸੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁਧਾ ਕੋ ਖੋਦੈ ਕੋ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹ ਗੁਣਾਓ, ਨਾਨਕ ਜਿਉ ਪਾਵ ਕਾ ਸਹਿਜ ਸੁਭਾਉ।
ਬ੍ਰਹਮ ਗਿਆਨੀ ਕਾ ਇਹ ਗੁਣਾਉ, ਨਾਨਕ ਜਿਉ ਪਾਵ ਕਾ ਸਹਿਜ ਸੁਭਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਆਪ ਜੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਲੜੀਵਾਰ ਕਥਾ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਕੇ ਪਾਠ ਤੇ ਪਹੁੰਚੇ ਹਾਂ। ਅੱਜ ਆਪ ਜੀ ਨੇ ਸ੍ਰੀ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਦੋ ਸੌ ਬਹੱਤਰ ਅੰਗ ਤੋਂ ਸੁਖਮਨੀ ਸਾਹਿਬ ਜੀ ਦੀ ਅੱਠਵੀਂ ਅਸ਼ਟਪਦੀ ਆਰੰਭ ਕੀਤੀ ਔਰ ਇਸ ਅੱਠਵੀਂ ਅਸ਼ਟਪਦੀ ਵਿੱਚ ਬ੍ਰਹਮ ਗਿਆਨੀ ਦੀ ਮਹਿਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਕਰਦੇ ਹਨ, ਆਰੰਭ ਕਰਕੇ ਸਰਵਣ ਕਰਾਂਗੇ। ਆਪ ਜੀ ਨੇ ਅੱਠਵੀਂ ਅਸ਼ਟਪਦੀ ਦਾ ਪਹਿਲਾ ਸ਼ਲੋਕ, ਪਹਿਲਾ ਪਦਾ ਸਰਵਣ ਕੀਤਾ ਹੈ। ਆਓ ਸ਼ੁਰੂ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਿੱਛੇ ਆਰੰਭਤਾ ਤੋਂ ਲੈ ਕੇ ਸੁਖਮਨੀ ਸਾਹਿਬ ਜੀ ਦੀ ਆਰੰਭ ਦੇ ਵਿੱਚ ਕੀ ਕਿਹਾ ਸੀ ਸਾਨੂੰ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤੋ ਸਾਨੂੰ ਪਰਮੇਸ਼ਰ ਨੇ ਕਿਰਪਾ ਕੀਤੀ, ਗੁਰੂ ਨਾਨਕ ਬਣ ਕੇ ਮਿਲਣਾ ਕੀਤਾ ਔਰ ਫਿਰ ਗੁਰੂ ਬਣ ਕੇ ਸਾਨੂੰ ਪਰਮੇਸ਼ਰ ਤੋਂ ਵਿਛੜੇ ਹੋਏ ਜੀਵਾਂ ਨੂੰ ਪਰਮੇਸ਼ਰ ਵਿੱਚ ਮਿਲਾਉਣ ਦੀ ਕਿਰਪਾ ਕੀਤੀ। ਕਈ ਜਨਮ ਪੈ ਕੀਟ ਪਤੰਗਾ, ਕਈ ਗਜ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇਹ ਸੰਜਰੀਆ।
ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਕੇਵਲ ਪਰਮੇਸ਼ਰ ਵਿੱਚ ਮਿਲਾਇਆ ਨਹੀਂ, ਪਰਮੇਸ਼ਰ ਬਣਨ ਦੀ, ਰੱਬ ਹੋਣ ਦੀ ਜੁਗਤ ਦੱਸੀ ਹੈ। ਹੈ ਹੀ ਰੱਬ ਇਹ, ਇਹ ਜੀਵ ਪਰਮੇਸ਼ਰ ਦੀ ਅੰਸ਼ ਹੈ। ਕਹੋ ਕਬੀਰ ਰਾਮ ਕੀ ਅੰਸ਼, ਜਸ ਕਾਗਦ ਪਟ ਮਿਲੈ ਨਾ ਮਨਸ। ਜਿਵੇਂ ਕਾਗਜ਼ ਤੋਂ ਸ਼ਾਹੀ ਨੂੰ ਨਹੀਂ ਖਤਮ ਕੀਤਾ ਜਾ ਸਕਦਾ, ਇਸੇ ਤਰ੍ਹਾਂ ਇਸ ਆਤਮਾ ਨੂੰ, ਬ੍ਰਹਮ ਨੂੰ ਮਾਰਿਆ ਨਹੀਂ ਜਾ ਸਕਦਾ। ਬ੍ਰਹਮ ਪਰਮੇਸ਼ਰ ਨੂੰ ਕਹਿੰਦੇ ਆ, ਪਰਮੇਸ਼ਰ ਪਾਰ ਬ੍ਰਹਮ ਹੈ, ਗੁਰੂ ਨਾਨਕ ਗੁਰ ਬ੍ਰਹਮ ਹੈ ਤੇ ਆਪਾਂ ਬ੍ਰਹਮ ਹਾਂ। ਪਰ ਐਸੀ ਮਾਇਆ ਦੀ ਚੌਂਦੀ ਲੱਗੀ ਆਪਾਂ ਨੂੰ ਆਪਣੀ ਅਸਲੀਅਤ ਭੁੱਲ ਗਈ ਕਿ ਆਪਾਂ ਕੌਣ, ਕਿੱਥੋਂ ਆਏ ਆ, ਕੀ ਲੈਣ ਆਏ ਆ, ਸਾਡਾ ਅਸਲਾ ਕੀ ਸੀਗਾ ਤੇ ਹੁਣ ਅਸੀਂ ਕੀ ਬਣੇ ਹੋਏ ਆ। ਤੇ ਗੁਰੂ ਨੇ ਕਿਰਪਾ ਕੀਤੀ, ਸ਼ੁਰੂਆਤ ਸਾਡੀ ਕੀਤੀ ਪਰਮੇਸ਼ਰ ਦੇ ਸਿਮਰਨ ਤੋਂ। ਇਹ ਸੁਖਮਨੀ ਸਾਹਿਬ ਜੀ ਦਾ ਜਾਪ ਜਿਵੇਂ ਆਮ ਗੁਰਸਿੱਖਾਂ ਦੀ ਕਹਿਣੀ ਹੈ ਵੀ ਜੇ ਕੋਈ ਰੋਜ਼ਾਨਾ ਸੁਖਮਨੀ ਸਾਹਿਬ ਦਾ ਇੱਕ ਪਾਠ ਕਰ ਲਵੇ ਤਾਂ ਉਸ ਦੇ ਚੌਵੀ ਹਜ਼ਾਰ ਸਵਾਸ ਸਫਲੇ ਹੋ ਜਾਂਦੇ ਆ, ਚੌਵੀ ਘੰਟੇ ਸਫਲੇ ਹੋ ਜਾਂਦੇ ਆ। ਮੈਂ ਤਾਂ ਕਹਿਣਾ ਜੇ ਕੋਈ ਸੁਖਮਨੀ ਸਾਹਿਬ ਨੂੰ ਸਮਝ ਲਵੇ ਤੇ ਉਹਦੀ ਜ਼ਿੰਦਗੀ ਸਫਲ ਹੋ ਜਾਣੀ ਆ, ਉਹਦਾ ਆਇਆ ਸਫਲ ਹੋ ਜਾਣਾ, ਉਹਨੂੰ ਸੋਝੀ ਆ ਜਾਣੀ ਆ ਕਿ ਬਾਣੀ ਸਾਨੂੰ ਕਹਿੰਦੀ ਕੀ ਆ ਤੇ ਅਸੀਂ ਕਰਦੇ ਕੀ ਆ, ਅਸੀਂ ਕੀ ਹਾਂ ਤੇ ਅਸੀਂ ਆਪਣੇ ਆਪ ਨੂੰ ਸਮਝਿਆ ਕੀ ਹੈ। ਉਸੇ ਤਰ੍ਹਾਂ ਜਿਵੇਂ ਇੱਕ ਸ਼ੇਰ ਦਾ ਛੋਟਾ ਜਿਹਾ ਬੱਚਾ ਕਿਤੇ ਜੰਗਲ ਦੇ ਵਿੱਚ ਭਟਕ ਗਿਆ, ਆਜੜੀ ਨੇ ਪਾਲ ਲਿਆ, ਭੇਡਾਂ ਦੇ ਵਿੱਚੋਂ ਆਜੜੀ ਭੇਡਾਂ ਚਾਰਦਾ ਫਿਰਦਾ ਚੱਕ ਲਿਆਇਆ, ਉਹਨੂੰ ਪਾਲ ਲਿਆ ਭੇਡਾਂ ਦੇ ਵਿੱਚ। ਹੁਣ ਭੇਡਾਂ ਦੇ ਵਿੱਚ ਰਹਿੰਦਾ ਰਹਿੰਦਾ ਆਪਣੇ ਆਪ ਨੂੰ ਭੇਡਾਂ ਦਾ ਬੱਚਾ ਹੀ ਸਮਝਣ ਲੱਗਿਆ, ਉਹਨਾਂ ਦੇ ਤਰ੍ਹਾਂ ਹੀ ਘਾਹ ਖਾਣ ਪੀਣ ਲੱਗਿਆ, ਉਹਨਾਂ ਦਾ ਦੁੱਧ ਚੁੰਘਦਾ ਰਿਹਾ, ਉਹੇ ਜਿਹਾ ਦਿਮਾਗ ਹੋ ਗਿਆ, ਉਹੇ ਜਿਹੀ ਮੱਤ ਹੋ ਗਈ, ਬੋਲੀ ਵੀ ਉਹੇ ਜਿਹੀ ਬੋਲਣ ਲੱਗ ਪਿਆ ਭੇਡਾਂ ਵਾਂਗੂ, ਮੈਂ ਮੈਂ ਕਰਦਾ। ਇੱਕ ਦਿਨ ਗੁਰੂ ਨਾਨਕ ਗੁਰੂ ਵਰਗਾ ਸ਼ੇਰ ਆਇਆ, ਉਸ ਬੱਚੇ ਦਾ ਬਾਪ, ਜਿਵੇਂ ਸਾਡਾ ਬਾਪ ਪਰਮੇਸ਼ਰ ਹੈ, ਵੱਡਾ ਸ਼ੇਰ ਆਇਆ। ਸ਼ੇਰ ਨੇ ਵੇਖਿਆ ਵੀ ਹੈ ਭੇਡਾਂ ਦੇ ਵਿੱਚ ਸ਼ੇਰ ਫਿਰਦਾ, ਉਹ ਵੱਡਾ ਹੋ ਗਿਆ, ਪਰ ਉਹਨੂੰ ਇਹ ਨਹੀਂ ਪਤਾ ਕਿ ਮੈਂ ਕੌਣ ਆ ਤੇ ਮੇਰੀ ਕਿੰਨੀ ਪਾਵਰ ਹੈ। ਸਾਨੂੰ ਆਪਣੀ ਹਸਤੀ ਦਾ, ਆਪਣੀ ਪਾਵਰ ਦਾ ਹੀ ਨਹੀਂ ਪਤਾ।
ਸ਼ੇਰ ਨੇ ਸੋਚਿਆ ਵੀ ਸ਼ੇਰ ਭੇਡਾਂ ਵਿੱਚ ਆਏ ਆਰਾਮ ਨਾਲ ਫਿਰਦਾ, ਨਾ ਭੇਡਾਂ ਡਰਦੀਆਂ ਐ ਤੇ ਨਾ ਸ਼ੇਰ ਕੁਛ ਖਾਂਦਾ ਪੀਂਦਾ ਉਹਨਾਂ ਨੂੰ, ਇਹਦਾ ਤਾਂ ਇਹ ਕੀ ਗੱਲ ਕੀ ਆ, ਕਾਰਨ ਕੀ ਆ? ਉਹ ਸ਼ੇਰ ਨੇ ਉਸ ਸ਼ੇਰ ਨੂੰ ਜਿਹੜਾ ਭੇਡਾਂ ਵਿੱਚ ਪਲ ਕੇ ਵੱਡਾ ਹੋਇਆ ਸੀ ਬਚਪਨ ਤੋਂ ਲੈ ਕੇ, ਕੋਲ ਸੱਦਿਆ। ਉਹਨੇ ਵੀ ਦੇਖਿਆ ਵੀ ਹੈ ਤਾਂ ਯਾਰ ਮੇਰੇ ਵਰਗਾ ਹੀ, ਪਰ ਉਹਨੂੰ ਇਹ ਨਹੀਂ ਪਤਾ ਸੀ ਇਹ ਕੇਵਲ ਤੇਰੇ ਵਰਗਾ ਨਹੀਂ, ਤੇਰਾ ਹੀ ਅਸਲਾ ਹੈ, ਤੂੰ ਇਸੇ ਦਾ ਬੱਚਾ ਹੈ। ਜਿਵੇਂ ਕਈ ਲੋਕ ਕਹਿੰਦੇ ਨੇ ਯਾਰ ਗੁਰੂ ਨਾਨਕ ਵੀ ਤਾਂ ਮਨੁੱਖ ਸੀਗਾ। ਨਹੀਂ, ਉਹ ਮਨੁੱਖ ਨਹੀਂ ਸੀ, ਮਨੁੱਖ ਦੇ ਰੂਪ ਚ ਆਇਆ, ਖੁਦ ਪਰਮੇਸ਼ਰ ਸੀ। ਸਾਨੂੰ ਸਮਝਾਉਣ ਵਾਸਤੇ ਜਿਹੜੇ ਅਸੀਂ ਸ਼ੇਰ ਪਰਮੇਸ਼ਰ ਦੇ ਪੁੱਤਰ ਭੇਡਾਂ ਵਿੱਚ ਰਲ ਕੇ, ਭਾਵ ਜੀਵਾਂ ਵਿੱਚ ਰਲ ਕੇ ਜੀ ਮੰਨੀ ਬੈਠੇ ਆਪਣੇ ਆਪ ਨੂੰ। ਕੋਲ ਬੁਲਾਇਆ, ਕਹਿੰਦੇ ਬਈ ਕੌਣ ਹੈ ਤੂੰ? ਉਹ ਕਹਿੰਦਾ ਜੀ ਮੈਂ ਉਹਨਾਂ ਦਾ ਬੱਚਾ। ਕਹਿੰਦਾ ਬਈ ਉਹਨਾਂ ਦਾ ਬੱਚਾ ਨਹੀਂ, ਤੂੰ ਮੇਰਾ ਬੱਚਾ ਹੈ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇ ਸੰਜਰੀਆ। ਤੂੰ ਉਹਨਾਂ ਦਾ ਬੱਚਾ ਨਹੀਂ, ਤੂੰ ਮੇਰਾ ਬੱਚਾ ਹੈ। ਲੈ ਮੈਂ ਤਾਂ ਬਚਪਨ ਤੋਂ ਉਹਨਾਂ ਦੇ ਜਗ੍ਹਾ ਆਪਾਂ ਵੀ ਜਿੱਥੇ ਪਲਦੇ ਹਾਂ ਉਹੋ ਜਿਹੇ ਹੋ ਜਾਂਦੇ ਹਾਂ। ਮੈਂ ਤਾਂ ਬਚਪਨ ਤੋਂ ਉਹਨਾਂ ਵਿੱਚ ਹੀ ਪਲਿਆ ਜੀ। ਕਹਿੰਦੇ ਨਹੀਂ, ਤੈਨੂੰ ਉਹਨਾਂ ਨੇ ਕਿਤੇ ਗੁਲਾਮ ਬਣਾ ਲਿਆ, ਵਰਗਲਾ ਲਿਆ, ਆਪਦੇ ਵਿੱਚ ਲਾ ਲਿਆ, ਤੂੰ ਉਹਨਾਂ ਵਰਗਾ ਨਹੀਂ ਹੈ। ਤੇਰੀ ਅਸਲੀ ਆਵਾਜ਼ ਮੈਂ ਦੱਸਦਾ ਕੀ ਹੈ। ਜਿਸ ਵੇਲੇ ਉਹ ਨਵਾਂ ਸ਼ੇਰ ਆਇਆ ਜਿਹੜਾ ਉਹ ਗਰਜਿਆ ਸ਼ੇਰ ਦੀ ਤਰ੍ਹਾਂ, ਸ਼ੇਰ ਸੀਗਾ, ਸ਼ੇਰ ਤੰਗ ਗਰਜਣਾ ਸੀਗਾ, ਗਰਜਿਆ, ਨਾਲੇ ਆਦਮੀ ਭੱਜ ਗਿਆ, ਨਾਲੇ ਭੇਡਾਂ ਭੱਜ ਗਈਆਂ। ਕਹੋ ਸਤਨਾਮ ਸ੍ਰੀ। ਦੋਨੇ ਖੜੇ ਰਹਿ ਗਏ। ਕਹਿੰਦੇ ਕੀ ਗੱਲ ਬਣੀ? ਕਹਿੰਦੇ ਇਹ ਆ ਆਪਣੀ ਆਵਾਜ਼, ਤੂੰ ਮੇਰਾ ਪੁੱਤਰ ਹੈ। ਕਹੋ ਸਤਨਾਮ ਸ੍ਰੀ, ਤੂੰ ਮੇਰੀ ਅੰਸ਼ ਹੈ। ਇਸੇ ਤਰ੍ਹਾਂ ਗੁਰੂਆਂ ਨੇ ਇਹ ਜੀਵ ਨੂੰ ਪਰਮੇਸ਼ਰ ਵਿੱਚ ਮਿਲਾਉਣ ਵਾਸਤੇ ਸ਼ੁਰੂਆਤ ਕੀਤੀ। ਪਹਿਲਾਂ ਇਹਦੀ ਆਵਾਜ਼ ਬਦਲੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸੁਖਮਨੀ ਸਾਹਿਬ ਦੀ ਰਮਤਾ। ਫਿਰ ਅੱਗੇ ਸੱਤ ਅਸ਼ਟਪਦੀਆਂ ਪਿੱਛੇ ਆਪਾਂ ਸਰਵਣ ਕਰ ਲਈਆਂ, ਔਰ ਸੱਤਵੀਂ ਅਸ਼ਟਪਦੀ ਵਿੱਚ ਉਹ ਸ਼ੇਰ ਵਰਗੇ ਰੱਬ ਦੇ ਪਿਆਰੇ ਸਾਧੂ ਗੁਰਮੁਖ ਜਿਨ੍ਹਾਂ ਦੀ ਪਿੱਛੇ ਆਪਾਂ ਗੱਲ ਕੀਤੀ, ਉਸ ਪਰਮੇਸ਼ਰ ਦੀ ਗੱਲ ਦੱਸਣ ਵਾਲੇ ਸਾਧੂ ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ, ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਉਹ ਰੱਬ ਦੇ ਪਿਆਰੇ ਸਾਧੂ ਜਿਨ੍ਹਾਂ ਨੇ ਉਸ ਅਚਰਜ ਨੂੰ ਜਾਣ ਲਿਆ, ਜਿਹੜੇ ਉਹਦੇ ਵਰਗੇ ਹੋ ਗਏ। ਸੱਤਵੀਂ ਅਸ਼ਟਪਦੀ ਵਿੱਚ ਆ ਕੇ ਪਾਤਸ਼ਾਹ ਕਹਿੰਦੇ, ਆਓ ਤੁਹਾਨੂੰ ਤੁਹਾਡੇ ਮਾਲਕ ਦੀ ਗੱਲ ਦੱਸਾਂ, ਜਿਹੜਾ ਬੜਾ ਵਿਸ਼ਾਲ ਹੈ, ਬੜਾ ਬੇਅੰਤ ਹੈ। ਤੂੰ ਤਾਂ ਮੰਗਤਾ ਬਣਿਆ ਫਿਰਦਾ, ਤੂੰ ਰਾਜੇ ਦਾ ਪੁੱਤਰ ਹੋ ਕੇ ਦਰ ਦਰ ਦਾ ਮੰਗਤਾ ਬਣਿਆ ਫਿਰਦਾ। ਆ ਤੈਨੂੰ ਦੱਸਾਂ ਤੂੰ ਕੌਣ ਆ, ਤੇਰੇ ਮਾਲਕ ਦੀ ਗੱਲ ਦੱਸਾਂ, ਉਹ ਕੈਸਾ ਹੈ। ਆਗਮ ਅਗਾਧ, ਸਮੁੰਦਰ ਤੋਂ ਡੂੰਘਾ, ਪਾਰ ਸ੍ਰਿਸ਼ਟੀ ਦੇ ਪਰਲੇ ਪਾਰ ਤੱਕ ਰਹਿਣ ਵਾਲਾ ਬ੍ਰਹਮ। ਤੂੰ ਵੀ ਬ੍ਰਹਮ ਹੈ, ਉਹ ਵੀ ਬ੍ਰਹਮ ਹੈ। ਪਾਰ ਬ੍ਰਹਮ ਸੋਏ, ਜੇ ਤੂੰ ਕਿਤੇ ਉਹਨੂੰ ਜਪਣ ਲੱਗ ਜਾਵੇਂ ਤੂੰ ਇਹ ਗੁਲਾਮੀ ਤੋਂ ਨਿਕਲ ਸਕਦਾ। ਜੋ ਜੋ ਕਹੈ ਸੋ ਮੁਕਤਾ ਹੋਏ, ਸੁਣ ਮੀਤਾ ਨਾਨਕ ਬਿਨਵੰਤਾ। ਆ ਤੈਨੂੰ ਹਜੇ ਰੱਬ ਦੀ ਗੱਲ ਤਾਂ ਸਮਝ ਨਹੀਂ ਆਉਣੀ, ਮੈਂ ਤੈਨੂੰ ਰੱਬ ਦੇ ਪਿਆਰਿਆਂ ਦੇ ਲੱਛਣ ਦੱਸਾਂ। ਕਹੋ ਸਤਨਾਮ ਸ੍ਰੀ। ਰੱਬ ਦੀ ਗੱਲ ਨਹੀਂ ਤੈਨੂੰ ਹਲੇ ਸਮਝ ਆਉਣੀ, ਰੱਬ ਦੇ ਨਾਲ ਮਿਲਿਆਂ ਦੀ ਗੱਲ ਦੱਸਾਂ ਤੈਨੂੰ। ਸਾਧ ਜਨਾਂ ਕੀ ਅਚਰਜ ਕਥਾ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਕੇ ਉਹਦੇ ਵਰਗੇ ਬਣਾ ਲਿਆ ਨਾ, ਹਰ ਕਾ ਸੇਵਕ ਸੋ ਹਰ ਜਿਹਾ। ਆ ਤੈਨੂੰ ਉਹਨਾਂ ਦੀ ਗੱਲ ਦੱਸਦਾ ਪਹਿਲਾਂ ਮੈਂ, ਫੇਰ ਤੈਨੂੰ ਦੱਸੂ ਤੂੰ ਕੌਣ। ਕਿਉਂਕਿ ਕਿਸੇ ਨੂੰ ਦਲਦਲ ਵਿੱਚੋਂ ਕੱਢਣਾ ਕੋਈ ਸੌਖੀ ਜਿਹੀ ਗੱਲ ਨਹੀਂ ਹੈਗੀ। ਅਸੀਂ ਦਲਦਲ 'ਚ ਫਸੇ ਹੋਏ ਆ। ਪਰਮੇਸ਼ਰ ਨੇ ਸਾਡੇ ਤੇ ਦਇਆ ਕੀਤੀ, ਰਹਿਮ ਕੀਤਾ, ਦੁਨੀਆ ਵਿੱਚ ਗੁਰੂ ਨਾਨਕ ਬਣ ਕੇ ਆਏ ਤੇ ਸਾਨੂੰ ਦਸ ਜਾਮਿਆਂ ਵਿੱਚ ਦੋ ਸੌ ਉਨਤਾਲੀ ਸਾਲਾਂ ਵਿੱਚ ਦੱਸਿਆ ਕਿ ਤੁਸੀਂ ਕੌਣ ਹੋ। ਚੱਲਾਂਗੇ ਅੱਜ ਦੀ ਅਸ਼ਟਪਦੀ ਉੱਤੇ ਵੀ ਆਪਾਂ। ਤਾਂ ਫਿਰ ਸਾਧ ਦੇ ਲੱਛਣ ਭਾਵ ਗੁਰਮੁਖਾਂ ਦੇ, ਭਾਵੇਂ ਕਿ ਲੋਕਾਂ ਨੇ ਸਾਧ ਸ਼ਬਦ ਨੂੰ ਮਿਸਯੂਜ ਵੀ ਕੀਤਾ, ਗਲਤ ਵਰਤੋਂ ਕੀਤੀ, ਦੁਰਵਰਤੋਂ ਕੀਤੀ, ਸਾਧ ਦਾ ਬਾਣਾ ਪਾ ਕੇ ਗਲਤ ਚੱਲੇ, ਸਾਧ ਸ਼ਬਦ ਨੂੰ ਖਰਾਬ ਕੀਤਾ। ਸਾਧ ਸ਼ਬਦ ਮਾੜਾ ਨਹੀਂ ਆ, ਲੋਕਾਂ ਦੇ ਲੱਛਣ ਮਾੜੇ ਹੋ ਸਕਦੇ ਆ। ਆਓ ਉਹ ਸਾਧ ਦੀ ਗੱਲ, ਉਹ ਗੁਰਮੁਖ ਜੋ ਰੱਬ ਨਾਲ ਇੱਕਮਿਕ ਹੋ ਚੁੱਕੇ ਆ, ਉਹਨਾਂ ਦੇ ਲੱਛਣ ਫਿਰ ਸੱਤਵੀਂ ਅਸ਼ਟਪਦੀ ਵਿੱਚ ਬਾਬਾ ਜੀ ਨੇ ਕਹੇ। ਜੇ ਕਿਤੇ ਤੈਨੂੰ ਉਹਨਾਂ ਦਾ ਪਤਾ ਲੱਗ ਜੇ, ਉਹਨਾਂ ਦੀ ਤੂੰ ਸੰਗਤ ਕਰ ਲੈਣਾ। ਸਾਧ ਕੇ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਸਾਧ ਕੇ ਸੰਗ ਮਿਟੈ ਅਭਿਮਾਨ, ਸਾਧ ਕੇ ਸੰਗ ਪ੍ਰਗਟੈ ਸੋ ਗਿਆਨ। ਸੋ ਗਿਆਨ ਦਾ ਮਤਲਬ ਕੀ ਹੈ? ਸਵੈ ਦਾ ਗਿਆਨ। ਜਿਵੇਂ ਉਹ ਸ਼ੇਰ ਨੇ ਬੱਚੇ ਨੂੰ ਦੱਸਿਆ ਵੀ ਤੂੰ ਕੌਣ ਆ, ਇਹ ਉਹ ਗੁਰੂ ਅਰਜਨ ਦੇਵ ਜੀ ਉਹ ਖੁਦ ਸ਼ੇਰ, ਖੁਦ ਪਰਮੇਸ਼ਰ ਦੇ ਰੂਪ ਗੁਰੂ ਅਰਜਨ ਆਪ ਹਰ ਸਾਨੂੰ ਦੱਸਦੇ ਆ, ਜੇ ਕਿਤੇ ਤੂੰ ਉਹਦੇ ਪਿਆਰਿਆਂ ਦੀ ਸੰਗਤ ਵੀ ਕਰ ਲਵੇ ਨਾ, ਤੈਨੂੰ ਪਤਾ ਲੱਗੇ ਸੁਗਿਆਨ ਸਵੈ ਦਾ ਗਿਆਨ। ਗਿਆਨ ਤਾਂ ਬਹੁਤ ਹੈ ਨਾ, ਸਾਇੰਸ ਕੋਲੇ ਵੀ ਗਿਆਨ ਹੈ, ਬੱਚਿਆਂ ਕੋਲੇ ਗਿਆਨ ਹੈ, ਮਾਸਟਰ ਦਾ, ਡਾਕਟਰ ਦਾ, ਮਿਸਤਰੀ ਦਾ, ਪਤਾ ਨਹੀਂ ਕੈਸੇ ਕੈਸੇ ਗਿਆਨ ਦੁਨੀਆ 'ਚ ਭਰੇ ਪਏ ਆ। ਪਰ ਆਪਣੇ ਆਪੇ ਦਾ ਗਿਆਨ ਕਿਸੇ ਬਿਰਲੇ ਨੇ ਪ੍ਰਾਪਤ ਕੀਤਾ। ਅਸੀਂ ਦੂਜੇ ਦੇ ਬਾਰੇ ਪੂਰੀ ਜਾਣਕਾਰੀ ਰੱਖਦੇ ਹਾਂ, ਪਰ ਖੁਦ ਦਾ ਪਤਾ ਨਹੀਂ ਕੌਣ ਆ, ਕਿੱਥੋਂ ਆਏ ਆ, ਕੀ ਲੈਣ ਆਏ ਆ। ਧਿਆਨ ਦਿਓ, ਜੇ ਕਿਤੇ ਤੂੰ ਉਹਨਾਂ ਰੱਬ ਦੇ ਪਿਆਰਿਆਂ ਦੀ ਸੰਗਤ ਕਰ ਲੈਣਾ, ਤੈਨੂੰ ਤੇਰੇ ਆਪ ਦਾ ਪਤਾ ਲੱਗ ਜੇ। ਜਿਸ ਰੱਬ ਨੂੰ ਬਾਹਰੋਂ ਭਾਲਦਾ ਫਿਰਦਾ ਨਾ, ਉਹਨਾਂ ਦੀ ਸੰਗਤ ਕਰਕੇ ਤੈਨੂੰ ਕੋਲੋਂ ਮਿਲ ਸਕਦਾ। ਸਾਧ ਕੇ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਕੰਮ ਕੰਮ ਨਿਬੜ ਜੂਗਾ, ਆ ਜੰਮਣਾ ਮਰਨਾ ਖਤਮ ਹੋ ਜੂਗਾ ਜੇ ਤੂੰ ਉਹਨਾਂ ਗੁਰਮੁਖਾਂ ਦੀ ਸੰਗਤ ਕਰੇ। ਉਹਨਾਂ ਗੁਰਮੁਖਾਂ ਦੀ ਨਿੰਦਿਆ ਕਰਨ ਤੋਂ ਵਰਜਿਆ ਸਾਨੂੰ ਸਤਿਗੁਰਾਂ ਨੇ ਵੀ ਇਹੋ ਜਿਹੇ ਰੱਬ ਦੇ ਪਿਆਰਿਆਂ ਨੂੰ ਕਦੇ ਮਾੜਾ ਨਾ ਕਹਿਓ। ਕਹੋ ਸਤਨਾਮ ਸ੍ਰੀ। ਜਿਹੜੇ ਉਹਨਾਂ ਇੱਕ ਮਿੱਕ ਹੋ ਚੁੱਕੇ ਆ। ਖੈਰ, ਆਪਾਂ ਅੱਜ ਦੀ ਅਸ਼ਟਪਦੀ ਆਰੰਭ ਕਰਦੇ ਹਾਂ। ਪਿੱਛੇ ਆਪ ਜੀ ਨੇ ਭਾਈ ਸਾਹਿਬ ਹੋਰਾਂ ਤੋਂ ਕਥਾ ਕਾਫੀ ਸਰਵਣ ਕੀਤੀ ਹੈ। ਦਾਸ ਨੇ ਲੜੀਵਾਰ ਕਥਾ ਬੰਦ ਨਹੀਂ ਕੀਤੀ, ਗ੍ਰਹਿ ਵਿਖੇ ਹੀ ਇਸ ਨੂੰ ਰਿਪੀਟ ਕਰਦੇ ਰਹਿੰਦੇ ਆ। ਕਥਾ ਕਰਕੇ ਆਪ ਜੀ ਦੇ ਮੋਬਾਈਲਾਂ ਤੇ ਪਹਿਲਾਂ ਤਰ੍ਹਾਂ ਪਹੁੰਚ ਰਹੀ ਹੋਣੀ ਆ। ਸੋ ਦਾਸ ਬ੍ਰਹਮ ਗਿਆਨੀ ਵਾਲੀ ਪੌੜੀ ਤੇ ਪਹੁੰਚਿਆ, ਅਸ਼ਟਪਦੀ ਤੇ ਪਹੁੰਚੇ। ਜਿਨ੍ਹਾਂ ਨੇ ਐਸੇ ਗੁਰਮੁਖਾਂ ਦੀ, ਸਾਧੂਆਂ ਦੀ ਸੰਗਤ ਕਰ ਲਈ ਆ, ਉਹ ਕਿਹੋ ਜਿਹੇ ਹੋਵੇ? ਜਿਵੇਂ ਉਹ ਸ਼ੇਰ ਦੇ ਬੱਚੇ ਨੇ ਸ਼ੇਰ ਬਾਪ ਦੀ ਸੰਗਤ ਕੀਤੀ ਤਾਂ ਪਤਾ ਲੱਗ ਗਿਆ, ਓਏ ਤੂੰ ਇਹ ਜੀਵ ਨਹੀਂ ਹੈ, ਤੂੰ ਤਾਂ ਰੱਬ ਦੀ ਅੰਸ਼ ਹੈ। ਕਹੈ ਕਬੀਰੇ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮਨਸ। ਇਹਨੂੰ ਮਾਰਿਆ ਨਹੀਂ ਜਾ ਸਕਦਾ, ਆਤਮਾ ਮਰਦੀ ਨਹੀਂ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਤੇ ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਦਾ ਸ਼ਬਦ ਵਸ ਗਿਆ, ਉਹ ਸਰੀਰ ਕਰਕੇ ਵੀ ਅਮਰ ਹੋ ਜਾਂਦੇ ਆ। ਕਹੋ ਸਤਨਾਮ ਸ੍ਰੀ। ਆਤਮਾ ਤਾਂ ਮਰਦੀ ਕੋਈ ਨਹੀਂ, ਉਹ ਸਰੀਰ ਬਦਲਦੀ ਆ ਰਹੀ ਆ। ਐਸੇ ਘਰ ਹਮ ਬਹੁਤ ਵਸਾਏ, ਕਬੀਰ ਸਾਹਿਬ ਜੀ ਕਹਿੰਦੇ ਮੈਂ ਇਹੋ ਜਿਹੇ ਬੇਅੰਤ ਘਰਾਂ ਵਿੱਚੋਂ ਲੰਘਿਆ। ਜਬ ਹਮ ਰਾਮ ਗਰਭ ਹੋਏ ਆਏ, ਤੇ ਹੁਣ ਮੈਂ ਰਾਮ ਦੇ ਘਰੇ ਜੰਮਿਆ। ਜਿਵੇਂ ਪਿਛਲੀ ਵਿਸਾਖੀ ਤੇ ਕੱਲ ਪਰਸੋਂ ਆਪ ਜੀ ਨੇ ਬੇਅੰਤ ਵਿਚਾਰਾਂ ਸਰਵਣ ਕੀਤੀਆਂ। ਗੁਰ ਘਰ ਜਨਮੇ ਗਵਨ ਮਿਟਾਇਆ, ਅਨਹਦ ਰਾਤੇ ਇਹ ਮਨ ਲਾਇਆ। ਦਸਵੇਂ ਪਾਤਸ਼ਾਹ ਜੀ ਨੇ ਵਿਸਾਖੀ ਦੇ ਦਿਹਾੜੇ ਤੇ ਇਹ ਦੱਸ ਦਿੱਤਾ ਕਿ ਤੁਸੀਂ ਕੌਣ ਹੋ।
ਮਰਨ ਵਾਲੇ ਨਹੀਂ ਆ ਦੇਖੋ, ਮਰ ਕੇ ਵੀ ਜਿਉਂਦੇ ਹੋ ਸਕਦੇ ਆ। ਸਾਹਮਣੇ ਪੰਜਾਂ ਸਿੰਘਾਂ ਦੇ ਸੀਸ ਕੱਟੇ, ਫਿਰ ਜਿਉਂਦੇ ਕਰਦਾ। ਉਹ ਜਿਵੇਂ ਸ਼ੇਰ ਨੇ ਭੇਡਾਂ ਵਾਲਾ ਦਿਮਾਗ ਉਹਦਾ ਵੱਢ ਦਿੱਤਾ, ਸ਼ੇਰ ਵਾਲਾ ਲਾ ਦਿੱਤਾ। ਕਹੋ ਸਤਨਾਮ ਸ੍ਰੀ। ਜਿਹੜੀ ਮੱਤ ਸੀ ਭੇਡਾਂ ਵਾਲੀ ਉਹ ਕੱਢਤੀ, ਤੇ ਜਿਹੜੀ ਸ਼ੇਰ ਵਾਲੀ ਮੱਤ ਸੀ ਉਹਨੂੰ ਦੇਤੀ, ਕਹਿੰਦੇ ਤੂੰ ਆ ਹੈ। ਉਸ ਦਿਨ ਤੋਂ ਬਾਅਦ ਉਹ ਵੀ ਸ਼ੇਰ ਹੋ ਗਿਆ। ਕਹੋ ਸਤਨਾਮ ਸ੍ਰੀ। ਕਿਹਾ ਸੀ ਨਾ ਦਇਆ ਸਿੰਘ ਨੂੰ, ਜਦੋਂ ਮੰਗਿਆ ਸੀਸ ਲਿਆਓ, ਇੱਕ ਸਿਰ ਚਾਹੀਦਾ। ਦੂਜੀ ਆਵਾਜ਼ ਮਾਰੀ, ਦੁਨੀਆ ਠਠੰਬਰ ਗਈ, ਹਜ਼ਾਰਾਂ ਦਾ ਇਕੱਠ ਹੈ, ਲੱਖਾਂ ਦਾ ਇਕੱਠ ਹੈ। ਵਿਆਹ ਕੀ ਗੱਲ, ਅਸੀਂ ਤਾਂ ਮਾਇਆ ਦੀ ਬੜੀ ਭੇਟਾ ਦਿੰਨੇ ਆ, ਹੀਰੇ ਜਵਾਹਰਾਤ ਚੜਾਉਣੇ ਆ, ਸੋਨਾ ਚਾਂਦੀ ਚੜਾਉਣੇ ਆ, ਬਾਪੂ ਸਿਰ ਮੰਗੀ ਜਾਂਦਾ, ਸਿਰ ਕੀ ਕਰੂਗਾ? ਸਾਰੇ ਨੀਵੀਆਂ ਪੈ ਗਈਆਂ, ਇੱਕ ਦੂਜੇ ਕੰਨੀ ਝਾਕਦੇ, ਹੁਣ ਕਿਹੜਾ ਉੱਠੇ ਸਿਰ ਦੇਣ ਵਾਸਤੇ? ਦਇਆ ਸਿੰਘ ਸਾਹਮਣੇ ਗਿਆ ਉੱਠ ਕੇ, ਮਹਾਰਾਜ ਮਾਫੀ ਚਾਹੁੰਦੇ ਆ, ਤੁਸੀਂ ਦੁਬਾਰੇ ਕਿਹਾ ਇਹ ਸਿਰ ਤਾਂ ਤੁਹਾਡਾ ਹੀ ਆ, ਲੋ ਕੱਟ ਲਓ, ਕੱਟਣਾ ਤਾਂ ਕੱਟ ਲਓ, ਸਾਨੂੰ ਅਸੀਂ ਕਰਨਾ ਵੀ ਕੀ ਹੈ ਇਹਦਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਆਹ ਲਓ ਮਹਾਰਾਜ ਤੁਹਾਡਾ ਹੀ ਆ। ਅੱਛਾ, ਕੀ ਨਾਮ ਹੈ ਤੇਰਾ? ਜੀ ਨਾਮ ਤਾਂ ਮੇਰਾ ਦਇਆ ਸਿੰਘ ਹੈ। ਕਿੱਥੋਂ ਆਇਆ? ਜੀ ਲਾਹੌਰ ਤੋਂ। ਅੱਛਾ, ਲਾਹੌਰ 'ਚ ਦਇਆ ਪੈਦਾ ਹੋ ਗਈ। ਕਿਸੇ ਵੇਲੇ ਬਾਬਾ ਨਾਨਕ ਉੱਥੋਂ ਟੱਪਿਆ ਸੀਗਾ ਔਰ ਤੜਕੇ ਤੜਕੇ ਇੱਕ ਪਹਿਰ ਗਊਆਂ ਦਾ ਕਤਲੇਆਮ ਕੀਤਾ ਜਾਂਦਾ, ਫਿਰ ਸਾਰਾ ਦਿਨ ਉਹ ਮਾਸ ਵੇਚਿਆ ਜਾਂਦਾ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਤੜਕੇ ਤਿੰਨ ਚਾਰ ਘੰਟੇ, ਕਿਉਂਕਿ ਪਸ਼ੂ ਵੱਢਣਗੇ ਸਾਫ਼ ਕਰਨ ਟਾਈਮ ਲੱਗਦਾ ਨਾ, ਤਿੰਨ ਚਾਰ ਘੰਟੇ ਵੱਢੇ ਜਾਂਦੇ, ਆਥਣ ਤੱਕ ਵੇਚੇ ਜਾਂਦੇ। ਚੱਲ ਮਰਦਾਨੇ ਆ, ਇੱਥੇ ਨਹੀਂ ਰੁਕਣਾ ਆਪਾਂ। ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕੀ ਨਾਮ ਹੈ ਜੀ? ਦਇਆ ਰਾਮ। ਦਇਆ ਰਾਮ ਕਿੱਥੋਂ? ਲਾਹੌਰ ਤੋਂ। ਲਾਹੌਰ 'ਚ ਦਇਆ ਪੈਦਾ ਹੋ ਗਈ। ਤੀਜੇ ਪਾਤਸ਼ਾਹ ਨੂੰ ਲਾਹੌਰ ਦੇ ਵਾਸੀਆਂ ਨੇ ਆ ਕੇ ਬੇਨਤੀ ਕੀਤੀ ਸੀ, ਪਾਤਸ਼ਾਹ ਜੀ ਆਪ ਜੀ ਦੇ ਪਹਿਲੇ ਜਾਮੇ ਦੇ ਬਚਨ ਬਦਲ ਦਿਓ, ਕਿਉਂਕਿ ਜਿਹਨੇ ਲਿਖਿਆ ਉਹ ਬਦਲ ਸਕਦਾ। ਕੀ ਜੀ ਤੁਸੀਂ ਕਿਹਾ ਸੀਗਾ ਲਾਹੌਰ ਸ਼ਹਿਰ ਜ਼ਹਿਰ ਕਹਿਰ, ਸਾਡੇ ਬੜੀਆਂ ਲੜਾਈਆਂ ਜੰਗਾਂ ਹੁੰਦੀਆਂ ਰਹਿੰਦੀਆਂ, ਬਖਸ਼ ਦਿਓ। ਸਾਧ ਜੇ ਬੋਲੇ ਸਹਿਜ ਕਮਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।
ਸਾਧ ਦਾ ਅੱਧਾ ਅੱਖਰ ਵੀ ਮੂੰਹ ਚੋਂ ਨਿਕਲ ਗਿਆ, ਉਹ ਵੀ ਨਹੀਂ ਜਾਂਦਾ। ਪਿੱਛੇ ਸ਼ਬਦ ਵਿੱਚ ਇਸੇ ਪੌੜੀ ਚ ਆਇਆ ਸੀਗਾ ਕਿ ਸਾਧ ਦੇ ਮੂੰਹ ਚੋਂ ਨਿਕਲਿਆ ਅੱਧਾ ਅੱਖਰ ਵੀ ਪੂਰਾ ਹੋ ਜਾਂਦਾ। ਉਹ ਸਾਧ ਦੀ ਗੱਲ ਕਰਦੇ ਆ, ਉਹ ਸਾਧ ਗੁਰੂ ਨਾਨਕ ਵਰਗੇ, ਗੁਰੂ ਨਾਨਕ ਦੇ ਅਨੇਕਾਂ ਸਿੱਖ ਜਿਨ੍ਹਾਂ ਨੂੰ ਗੁਰੂ ਨੇ ਆਪਦੇ ਵਰਗੇ ਬਣਾ ਲਿਆ, ਆਪਦੇ ਰੂਪ ਹੋਤੇ, ਉਹਨਾਂ ਦੀ ਗੱਲ ਹੈ ਇਹ। ਤੀਜਾ ਪਾਤਸ਼ਾਹ ਜੀ ਕਹਿਣ ਲੱਗੇ, ਚੰਗਾ ਤੁਸੀਂ ਮਾਫੀ ਮੰਗ ਲਈ, ਬਖਸ਼ ਦਿੰਨੇ ਆ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਸੇ ਸਾਡੇ ਛਾਤੀ ਰੂਪੀ ਲਾਹੌਰ ਵਿੱਚ ਕਾਮ ਕ੍ਰੋਧ ਵੀ ਵਸਦਾ ਹੈ, ਇਸੇ ਛਾਤੀ ਰੂਪੀ ਲਾਹੌਰ ਵਿੱਚ ਕਦੇ ਹਰੀ ਦੀ ਸਿਫਤ ਵੀ ਹੋਵੇਗੀ। ਕਹੋ ਸਤਨਾਮ ਸ੍ਰੀ। ਇਹ ਵੀ ਲਾਹੌਰ ਹੈ, ਉਹ ਵੀ ਲਾਹੌਰ ਹੈ। ਸਰੀਰ ਵੀ ਹਰਮੰਦਰ ਹੈ, ਉਹ ਵੀ ਹਰਮੰਦਰ ਹੈ। ਕਾਇਆ ਹਰਮੰਦਰ ਹਰ ਆਪ ਸਵਾਰੀ। ਕਿਉਂਕਿ ਗੱਲ ਤਾਂ ਮਨੁੱਖ ਦੀ ਹੈ, ਇਹ ਲਿਖੀ ਗੁਰਬਾਣੀ 'ਚ ਹੈ। ਜਿਹੜੇ ਨਾਮ ਦੀ ਗੱਲ ਕਰਦੇ ਆ ਉਹ ਮਨੁੱਖ ਦੇ ਵਿੱਚ ਹੈ, ਗਾਈਡੈਂਸ ਗੁਰਬਾਣੀ ਚੋਂ ਮਿਲਦੀ ਹੈ ਤੁਹਾਨੂੰ। ਕਹੋ ਸਤਨਾਮ ਸ੍ਰੀ। ਜੁਗਾਂ ਜੁਗਾਂਤਰਾਂ ਤਾਈਂ ਸਾਨੂੰ ਐਸਾ ਗੁਰੂ ਦੇਤਾ ਮੇਰੇ ਪ੍ਰੀਤਮ ਨੇ, ਆਉਣ ਵਾਲੀਆਂ ਰੂਹਾਂ ਦਾ ਵੀ ਉਧਾਰ ਕਰਦਾ ਰਹਿਣਗੇ। ਅੱਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਅੱਛਾ ਲਾਹੌਰ 'ਚ ਦਇਆ ਪੈਦਾ ਹੋ ਗਈ, ਕਦੇ ਕਿਰਪਾਨ ਚੱਕੀ ਆ? ਨਾ ਮਹਾਰਾਜ ਨਾ, ਅਸੀਂ ਤਾਂ ਚਾਕੂ ਟੱਕਰ ਚੱਕਣ ਤੋਂ ਵੀ ਡਰ ਜਾਂਦੇ ਆ। ਜਾਤ ਹਮਾਰੀ ਖੱਤਰੀ, ਹਮ ਤੋ ਤੋਲਣ ਜਾਣੇ ਤਕੜੀ, ਚਿੜੀ ਉੱਡੇ ਤੋ ਹਮ ਡਰ ਜਾਏ, ਸ਼ਸਤਰ ਕੈਸੇ ਉਠਾਏ। ਆ ਜਾ ਫਿਰ ਤੈਨੂੰ ਤਲਵਾਰ ਚਕਾਊਂਗਾ ਹੁਣ। ਕਹੋ ਸਤਨਾਮ। ਇੱਕ ਚਕਾਉਣੀ ਹੱਥ ਵਿੱਚ, ਇੱਕ ਚਖਾਉਣੀ ਖਵਾਉਣੀ। ਬਾਕੀ ਇਤਿਹਾਸ ਤੁਸੀਂ ਜਾਣਦੇ ਹੋ, ਮੈਂ ਓਨਲੀ ਉਸ ਪਾਸੇ ਲੈ ਕੇ ਚੱਲਾਂ ਆਪ ਜੀ ਦੀ ਸੁਰਤ ਨੂੰ ਕਿ ਆਹ ਬ੍ਰਹਮ ਗਿਆਨੀ ਦੀ ਜਿਹੜੀ ਅਸ਼ਟਪਦੀ ਹੈ ਕੀ ਕਹਿੰਦੀ ਹੈ ਸਾਨੂੰ। ਗੁਰੂ ਸਾਨੂੰ ਇਸ ਬਾਣੀ ਰਾਹੀਂ ਇੱਕ ਵਧੀਆ ਮਨੁੱਖ ਹੀ ਨਹੀਂ ਬਣਾਉਂਦਾ, ਰੱਬ ਬਣਾ ਸਕਦਾ ਹੈ। ਕਹੋ ਸਤਨਾਮ। ਜੇ ਬੰਦਾ ਗੁਰੂ ਦੀ ਗੱਲ ਮੰਨੇ। ਪੰਜ ਪਿਆਰੇ ਬਣਾ ਕੇ ਨਾ ਆਪਦਾ ਰੂਪ ਤੁਹਾਡੇ ਸਾਹਮਣੇ ਇਤਿਹਾਸ। ਹਰ ਕਾ ਸੇਵਕ ਸੋ ਹਰ ਜੇਹਾ, ਪ੍ਰਤੱਖ ਦੇ ਵਿੱਚ ਕਰਕੇ ਵੀ ਦਿਖਾਈਆਂ ਇਹ ਗੱਲਾਂ। ਤਾਂ ਬ੍ਰਹਮ ਗਿਆਨੀ ਕਿਹੋ ਜਿਹਾ ਹੁੰਦਾ ਹੈ, ਇਹ ਲੱਛਣ ਤੁਹਾਨੂੰ ਸਾਹਮਣੇ ਰੱਖਦੇ ਆ। ਜੇ ਤੁਸੀਂ ਪਛਾਣ ਕਰਨੀ ਹੋਵੇ ਤਾਂ ਕਰ ਲਿਓ ਭਾਈ। ਸ਼ਲੋਕ।